ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿਲ ਖੋਲ੍ਹ ਕੇ ਪੰਜਾਬੀਆਂ ਦੇ ਅੱਗੇ ਰੱਖਿਆ।
ਠੀਕ ਹੈ।
ਤੇ ਟੋਕ ਲੋਕ ਕਹਿੰਦੇ ਨੇ ਕਿ ਟਰੱਕ ਭਰੀ ਫਿਰਦੇ ਨੇ ਨੋਟਾਂ ਦਾ, ਉਹ ਬਿਲਕੁਲ ਸਹੀ ਗੱਲ ਹੈ ਕਿ ਨੋਟਾਂ ਦਾ ਟਰੱਕ ਹੀ ਭਰੀ ਫਿਰਦੇ ਨੇ।
ਹਾਂ, ਉਹ ਜਿਹੜਾ ਇੱਕ ਮ- ਇੱਕ ਮਜ਼ਾਕ ਦਾ ਪਾਤਰ ਬਣੇ ਸੀ, ਭਾਈ ਮੈਂ ਟਰੱਕ ਭਰੀ ਬੈਠਾ ਨੋਟਾਂ ਦਾ, ਲਾ ਲਿਓ, ਉਹ ਅੱਜ ਉਹ ਗੱਲ ਸੱਚੀ ਹੁੰਦੀ ਨੇ ਸੱਚੀ।
ਸੱਚੀ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਕੁਝ ਕਹਿੰਦੇ ਰਹੇ ਨੇ ਉਹ ਕਰਕੇ ਦਿਖਾਇਆ।
ਹੂੰ
ਜੇ ਉਹਨਾਂ ਨੇ ਕਿਹਾ ਨੇ, ਇਹਨਾਂ ਦਾ ਕੋਈ ਕਿਰਦਾਰ ਨਹੀਂ ਹੈ।
ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨਾਲ ਖੜੇ ਨੇ ਕਿ ਨਹੀਂ? ਉਹ ਕਹਿੰਦੇ ਮੈਂ ਆਪਣਾ ਜਹਾਜ਼ ਹੀ ਦੇਤਾ, ਉਹਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਯਾਰ ਮੈਨੂੰ ਤਾਂ ਇਸ ਗੱਲ ਦੀ ਹੈਰਾਨਗੀ ਆਉਂਦੀ ਹੈ ਵੀ ਜਦੋਂ ਕਿਸੇ ਜਿਹਦੇ ਜਿਹੜੇ ਕਿ ਜੰਗਲ ਨੂੰ ਕਿਹੜੀ ਪੰਜਾਬ ਨੂੰ ਲੁੱਟਣ ਵਾਸਤੇ ਲੱਗੀ ਹੋਈ, ਜਿਵੇਂ ਈਸਟ ਇੰਡੀਆ ਕੰਪਨੀ ਵਾਲੇ ਲੋਕ ਆਏ ਸੀਗੇ ਤੇ ਉਹ ਲੁੱਟਣ ਵਾਸਤੇ,
ਹੂੰ ਉਹਨਾਂ ਉਹਨਾਂ ਦੀ ਲਾਲਕਾ ਸਾਹਿਬ ਲਾਲਕਾ ਸਾਹਿਬ ਉਹਨਾਂ ਦੀ ਗੱਲ ਕਰੀਏ, ਭਗਵੰਤ ਮਾਨ ਸਾਹਿਬ ਤਾਂ ਹੜ੍ਹਾਂ ਦੇ ਟਾਈਮ 'ਚ ਬਿਮਾਰ ਹੋ ਗਏ।
ਉਹ ਇੱਕ ਡਰਾਮਾ ਕਹਿ ਸਕਦੇ ਹਾਂ, ਕਿਉਂਕਿ ਉਹਨੇ ਉਹਦਾ ਫੁੱਫੜ ਨੇ ਉਹਦਾ ਖੁਲਾਸਾ ਕੀਤਾ ਕਿ ਤੇਰੀ ਕੋਈ ਚੱਲਦੀ ਨਹੀਂ, ਤੇਰੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਜਿਹੜੇ ਦਿੱਲੀ ਵਾਲੇ ਨੇ ਉਹ ਸਰਕਾਰ ਦੇ ਗੁੰਮਰਾਹ ਕਰਕੇ ਪੈਸਾ ਇਕੱਠਾ ਕਰ ਰਹੇ ਨੇ।
ਠੀਕ ਹੈ, ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਮੈਂ ਤੁਹਾਡਾ ਆਪਣਾ ਰਣਧੀਰ ਸਿੰਘ ਨਾਭੇ ਵਾਲਾ, ਤੁਸੀਂ ਦੇਖ ਰਹੇ ਹੋ ਮੇਰਾ ਫੇਸਬੁੱਕ ਪੇਜ ਤੇ YouTube channel. ਅੱਜ ਅਸੀਂ ਗੱਲ ਕਰਾਂਗੇ ਨਾਭਾ ਹਲਕਾ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਨਾਲ। ਗੱਲ ਉਹਨਾਂ ਨਾਲ ਕਰਾਂਗੇ ਜਿਹੜੇ ਪੰਜਾਬ 'ਚ ਹੜ੍ਹ ਆਏ ਹੋਏ ਨੇ, ਜਿਹੜੇ ਪੰਜਾਬ 'ਚ ਪਿੰਡ ਡੁੱਬ ਗਏ, ਸ਼ਹਿਰ ਵੀ ਕਈ ਡੁੱਬ ਗਏ, ਇੰਨੇ ਮਾੜੇ ਹਾਲਾਤ ਬਣੇ ਕਿਉਂ ਤੇ ਕਿਹਦਾ ਕਸੂਰ ਹੈ? ਜਿਵੇਂ ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਵੀ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ, ਉਹ ਕਹਿੰਦੇ ਆ ਵੀ ਇਹ ਤਾਂ ਜੀ ਸਰਕਾਰਾਂ ਨੇ ਹੀ ਕੰਮ ਕੀਤਾ, ਅੱਜ ਕਹਿੰਦੇ ਆ ਵੀ ਯਾਰ ਇਹ ਤਾਂ ਕੁਦਰਤੀ ਹੈ, ਹਨਾ। ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ। ਅੱਜ ਗੱਲ ਕਰਾਂਗੇ। ਨਮਸਕਾਰ ਜੀ ਲਾਲਕਾ ਸਾਹਿਬ।
ਧੰਨਵਾਦ ਜੀ ਤੁਹਾਡਾ।
ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਨਾਭੇ ਦੀ ਸੇਵਾ ਕਰ ਰਹੇ ਹੋ ਲੰਬੇ ਸਮੇਂ ਤੋਂ, ਹੜ੍ਹਾਂ ਦੇ ਹਾਲਾਤ ਵੀ ਚੱਲਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਆਪਣੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਲੋਕਾਂ ਨਾਲ ਖੜੀ ਜਾਂ ਨਹੀਂ ਖੜੀ?
ਅੱਜ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਨਾਲ ਪੂਰੀ ਤਰ੍ਹਾਂ ਨਾਲ ਖੜੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਹੀ ਪਾਰਟੀ ਹੈ ਤੇ ਸਾਡੇ ਕੋਲ ਜਿਹੜੀ ਪਾਰਟੀ ਹੈ, ਕਿਉਂਕਿ ਸਟੇਟ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਮੁੱਢਲੀ ਜ਼ਿੰਮੇਵਾਰੀ ਬਣ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿ ਆਪਣੇ ਪੰਜਾਬੀਆਂ ਨਾਲ ਖੜਨਾ, ਕਿਉਂਕਿ ਬਾਕੀ ਜਿਹੜੀਆਂ ਪਾਰਟੀਆਂ ਨੇ ਸਾਰਿਆਂ ਦਾ ਜਿਹੜੇ ਹੁਕਮ ਨੇ, ਜਿਨ੍ਹਾਂ ਨੇ ਹੁਕਮ ਲੈਣੇ ਨੇ, ਉਹ ਸਾਰੇ ਆਕਾ ਆਪਣੇ ਦਿੱਲੀ ਤੋਂ ਜਿਹੜੇ ਨੇ ਉਹਨਾਂ ਦੇ ਕੋਲੋਂ ਹੁਕਮ ਲੈਂਦੇ ਨੇ, ਭਾਵੇਂ ਕਾਂਗਰਸ ਪਾਰਟੀ ਹੋਵੇ, ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਆਮ ਆਦਮੀ ਹੋਵੇ।
ਠੀਕ ਹੈ ਜੀ, ਠੀਕ ਹੈ ਜੀ, ਹੂੰ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਅਸੀਂ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਇੱਥੇ ਆ, ਅਸੀਂ ਜੰਮਣਾ ਇੱਥੇ ਆ, ਮਰਨਾ ਇੱਥੇ ਆ, ਕਰਨਾ ਇੱਥੇ ਆ, ਕਿਉਂਕਿ ਸਾਡੀ ਖੇਤਰੀ ਪਾਰਟੀ ਆ, ਸਾਡੀ ਧਰਤੀ ਪੰਜਾਬ ਹੈ ਤੇ ਅਸੀਂ ਪੰਜਾਬ ਦੀ ਧਰਤੀ ਵਾਸਤੇ ਕੁਰਬਾਨ ਹੋਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਾਂ।
ਠੀਕ ਹੈ। ਉਹ ਖੇਤਰੀ ਪਾਰਟੀ ਹੈ ਪੰਜਾਬ ਦੀ। ਠੀਕ ਠੀਕ ਹੈ ਜੀ, ਠੀਕ
ਕਿਉਂਕਿ ਸਾਡੀ ਜਿਹੜੀ ਹਿਸਟਰੀ ਆ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੰਘਰਸ਼ ਨੂੰ ਸਾਰੀ ਦੁਨੀਆ ਜਾਣਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਪੰਜਾਬ ਲਈ ਕੀਤਾ ਉਹ ਬਾਕੀ ਜਿਹੜੀਆਂ ਪਾਰਟੀਆਂ ਨੂੰ ਕਰ ਹੀ ਨਹੀਂ ਸਕਦੀਆਂ।
ਹੈ ਜੀ,
ਸੋ ਜਿੱਥੇ ਹੜ੍ਹਾਂ ਦੀ ਗੱਲ ਹੈ, ਕਿ ਸਾਡੀ ਸਰਕਾਰ ਪਿਛਲੇ ਲੰਬਾ ਸਮਾਂ, ਸਾਡੀ ਦਸ ਸਾਲ ਸਰਕਾਰ ਰਹੀ ਤੇ ਅਸੀਂ ਦਸ ਸਾਲ ਦੀ ਸਰਕਾਰ ਵਿੱਚ ਇੱਕ ਵੀ ਕਿਤੇ ਹੜ੍ਹ ਨਹੀਂ ਆਇਆ।
ਹੂੰ, ਠੀਕ ਹੈ।
ਉਸ ਤੋਂ ਬਾਅਦ ਹੜ੍ਹ ਕਿਉਂ ਆਏ ਨੇ?
ਹਾਂਜੀ।
ਕਿਉਂਕਿ ਇਹਨਾਂ ਹੜ੍ਹਾਂ ਦੇ ਕਾਰਨ ਜਿਹੜੇ ਨੇ ਉਹ ਵੱਡੀਆਂ ਵੱਡੇ ਕਾਰਨ ਢੂੰਡਣ ਦੀ ਲੋੜ ਹੈ ਕਿ ਕਰੋੜਾਂ ਰੁਪਏ ਹਰ ਸਾਲ ਸਫਾਈ ਵਾਸਤੇ ਡਰੇਨ ਤੇ ਜਿਹੜੇ ਨਾਲੇ ਨੇ ਜਾਂ ਜਿਹੜੀਆਂ ਦਰਿਆ ਨੇ, ਇਹਨਾਂ ਦੇ ਬੰਨਾਂ ਵਾਸਤੇ ਸਰਕਾਰ ਕੋਲ ਕਰੋੜਾਂ ਰੁਪਇਆ ਹੁੰਦਾ ਤੇ ਇਸ ਵਾਰ ਵੀ ਕਰੋੜਾਂ ਰੁਪਏ ਖਰਚ ਕੀਤਾ ਗਿਆ।
ਠੀਕ ਹੈ। ਹੂੰ
ਪਰ ਉਹ ਜਿਹੜੇ ਕਰੋੜਾਂ ਰੁਪਏ ਨੇ ਉਹ ਖਰਚ ਕਰ ਕਾਗਜ਼ਾਂ 'ਚ ਕਾਗਜ਼ਾਂ 'ਚ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ, ਪਰ ਉਹ ਲੋਕਾਂ ਦੇ ਵਿੱਚ ਜਿਹੜੇ ਆ ਧਰਤੀ ਤੇ ਕੋਈ ਪੈਸਾ ਲਗਾਇਆ ਨਹੀਂ।
ਠੀਕ ਹੈ। ਠੀਕ।
ਆਹ ਤੁਸੀਂ ਦੇਖੋ ਕਿ ਜਿਹੜੀਆਂ ਡਰੇਨ ਅੱਜ ਪੰਜਾਬ ਦੀਆਂ ਜੇ ਸਾਫ਼ ਹੋਈਆਂ ਹੁੰਦੀਆਂ, ਜੇ ਪਾਣੀ ਦੇ ਰਸਤੇ ਸਾਫ਼ ਹੋਏ ਹੁੰਦੇ, ਤਾਂ ਇਹ ਜਿਹੜੇ ਹੜ੍ਹ ਸੀਗੇ ਨਹੀਂ ਸੀ ਆਉਣੇ।
ਹੂੰ
ਸੋ ਇਸ ਕਰਕੇ ਮੈਂ ਸਮਝਦਾ ਕਿ ਭਗਵੰਤ ਮਾਨ ਬਿਲਕੁਲ ਫੇਲ ਹੋ ਚੁੱਕਿਆ ਇਨਸਾਨ ਹੈ।
ਹੂੰ
ਉਹਦੀ ਸਰਕਾਰ ਜਿਹੜੀ ਹੈਗੀ ਆ, ਉਹ ਜਿਹੜੇ ਦਿੱਲੀ ਤੋਂ ਆਏ ਹੋਈ ਤਿੱਕੜੀ ਆ, ਉਹ ਤਿੱਕੜੀ ਪੰਜਾਬ ਨੂੰ ਲੁੱਟਣ ਵਾਸਤੇ ਲੱਗੀ ਹੋਈ, ਜਿਵੇਂ ਈਸਟ ਇੰਡੀਆ ਕੰਪਨੀ ਵਾਲੇ ਲੋਕ ਆਏ ਸੀਗੇ ਤੇ ਉਹ ਲੁੱਟਣ ਵਾਸਤੇ।
ਹੂੰ ਉਹਨਾਂ ਉਹਨਾਂ ਦੀ ਲਾਲਕਾ ਸਾਹਿਬ ਲਾਲਕਾ ਸਾਹਿਬ ਉਹਨਾਂ ਦੀ ਗੱਲ ਕਰੀਏ, ਭਗਵੰਤ ਮਾਨ ਸਾਹਿਬ ਤਾਂ ਹੜ੍ਹਾਂ ਦੇ ਟਾਈਮ 'ਚ ਬਿਮਾਰ ਹੋ ਗਏ।
ਉਹ ਇੱਕ ਡਰਾਮਾ ਕਹਿ ਸਕਦੇ ਹਾਂ, ਕਿਉਂਕਿ ਉਹਨੇ ਉਹਦਾ ਫੁੱਫੜ ਨੇ ਉਹਦਾ ਖੁਲਾਸਾ ਕੀਤਾ ਕਿ ਤੇਰੀ ਕੋਈ ਚੱਲਦੀ ਨਹੀਂ, ਤੇਰੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਜਿਹੜੇ ਦਿੱਲੀ ਵਾਲੇ ਨੇ ਉਹ ਸਰਕਾਰ ਦੇ ਗੁੰਮਰਾਹ ਕਰਕੇ ਪੈਸਾ ਇਕੱਠਾ ਕਰ ਰਹੇ ਨੇ।
ਠੀਕ ਹੈ। ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਉਹ ਬਿਮਾਰ ਨਹੀਂ ਸੀ, ਉਹ ਡਰਾਮਾ ਸੀ?
ਨੋ ਨੋ, ਕੋਈ ਬਿਮਾਰ ਬਮੂਰ ਨਹੀਂ, ਉਹ ਸਿਰਫ ਡਰਾਮਾ। ਕਿਉਂਕਿ ਪਹਿਲਾਂ ਵੀ ਜਦੋਂ ਤੁਸੀਂ ਦੇਖੋਗੇ ਇਹਨਾਂ ਦਾ ਆਪਸ ਵਿੱਚ ਹੀ ਪਹਿਲਾਂ ਵੀ ਇੱਕ ਕਲੇਸ਼ ਪਿਆ ਸੀਗਾ, ਤਾਂ ਉਦੋਂ ਇਹ ਕਹਿੰਦੇ ਸੀ ਕਿ ਏਅਰਪੋਰਟ ਤੇ ਜਾਂਦੇ ਜਾਂਦੇ ਡਿੱਗ ਗਏ ਜੀ।
ਠੀਕ ਹੈ। ਠੀਕ ਹੈ ਜੀ।
ਉਹ ਡਿੱਗ ਗਏ ਕੀ, ਜਦੋਂ ਵਿਕਰਮ ਮਜੀਠੀਆ ਸਾਹਿਬ ਨੇ ਕਿਹਾ ਸੀਗਾ ਕਿ ਇਹ ਇਹ ਬੰਦੇ ਦੀ ਲੀਵਰ ਖਤਮ ਹੋ ਗਿਆ, ਇਹ ਬੰਦਾ ਬਿਮਾਰ ਹੈ, ਤਾਂ ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਫੀਤਾ ਬੰਨ੍ਹਦੇ ਸੀਗੇ।
ਠੀਕ ਹੈ ਜੀ। ਹੂੰ ਠੀਕ ਹੈ।
ਹੁਣ ਕਿਹੜਾ ਫੀਤਾ ਬੰਨ੍ਹ ਰਹੇ ਨੇ ਜਦੋਂ ਕਿ ਪੰਜਾਬ ਡੁੱਬ ਰਿਹਾ।
ਠੀਕ ਹੈ। ਹੂੰ
ਤੇ ਪੰਜਾਬ ਅੱਜ ਡੁੱਬ ਰਿਹਾ। ਇੱਕ ਦਿਨ ਉਹ ਉੱਥੋਂ ਸ਼ਰਾਬ ਘੁਟਾਲੇ ਵਾਲੇ ਜਿਹੜੇ ਲੀਡਰ ਸੀਗੇ, ਉੱਥੋਂ ਅਦਾਲਤ ਵਿੱਚ ਉਹਨਾਂ ਦੀ ਡਿਊਟੀ ਸੀਗੀ, ਉਹਨਾਂ ਨੇ ਪੇਸ਼ੀ ਸੀਗੀ, ਉਸ ਪੇਸ਼ੀ ਨੂੰ ਗੁੰਮਰਾਹ ਕਰਕੇ ਉੱਥੋਂ ਆ ਗਏ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਚੱਲੇ ਹਾਂ, ਸਿਸੋਦੀਆ, ਜੈਨ ਤੇ ਕੇਜਰੀਵਾਲ।
ਠੀਕ ਹੈ। ਹੂੰ ਇੱਕ ਗੱਲ ਹੋਰ,
ਸੋ ਇਹ ਇਹ ਜਿਹੜੇ ਲੋਕ ਹੈਗੇ ਨੇ ਝੂਠੇ ਲੋਕ ਨੇ, ਇਹਨਾਂ ਦਾ ਕੋਈ ਕਿਰਦਾਰ ਨਹੀਂ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨਾਲ ਖੜੇ ਨੇ ਕਿ ਨਹੀਂ? ਉਹ ਕਹਿੰਦੇ ਮੈਂ ਆਪਣਾ ਜਹਾਜ਼ ਹੀ ਦਿੱਤਾ, ਉਹਤੇ ਕੀ ਕਹਿਣਾ ਚਾਹੁੰਦੇ ਹੋ?
ਯਾਰ ਮੈਨੂੰ ਤਾਂ ਇਸ ਗੱਲ ਦੀ ਹੈਰਾਨਗੀ ਆਉਂਦੀ ਹੈ ਵੀ ਜਦੋਂ ਕਿਸੇ ਜਿਹਦੇ ਕਹਿੰਦੇ ਕਿ ਜੰਗਲ ਨੂੰ ਅੱਗ ਲੱਗੀ ਸੀ ਨਾ, ਤੇ ਜੰਗਲ ਦੇ ਬੰਦਿਆਂ ਨੇ, ਜੰਗਲ ਦੇ ਜਾਨਵਰਾਂ ਨੇ ਇਕੱਠੇ ਹੋ ਕੇ ਕਿਹਾ ਕਿ ਮਹਾਰਾਜਾ ਸਾਹਿਬ ਅਸੀਂ ਤੁਹਾਨੂੰ ਰਾਜਾ ਚੁਣਨਾ ਚਾਹੁੰਦੇ ਹਾਂ।
ਹੂੰ ਹਾਂਜੀ। ਹੂੰ
ਉਹਨਾਂ ਨੇ ਬਾਂਦਰ ਨੂੰ ਚੁਣ ਲਿਆ ਸੀਗਾ। ਮੈਂ ਕਹਾਵਤ ਦੱਸ ਰਿਹਾ ਜਿੱਦਾਂ ਭਗਵੰਤ ਮਾਨ ਜੀ ਦੱਸਦੇ ਹੁੰਦੇ ਸੀ।
ਠੀਕ ਹੈ। ਠੀਕ ਹੈ। ਹੂੰ
ਉਹ ਕਹਿੰਦੇ ਜੀ ਅੱਗ ਲੱਗ ਗਈ, ਕੁਝ ਕਰੋ।
ਹੂੰ
ਉਹ ਕਹਿੰਦਾ ਕਦੇ ਸਫੈਦੇ ਚੜ੍ਹ ਗਿਆ, ਕਦੇ ਉਤਰ ਗਿਆ। ਉਹੀ ਗੱਲ ਭਗਵੰਤ ਮਾਨ ਕਰ ਰਿਹਾ ਅੱਜ ਪੰਜਾਬ ਡੁੱਬ ਰਿਹਾ, ਪੰਜਾਬ ਖਤਮ ਹੋ ਰਿਹਾ।
ਠੀਕ।
ਤੇ ਹੈਲੀਕਾਪਟਰ ਦੇ ਕੇ ਕੀ ਉਹਦੇ ਵਿੱਚ ਚਾਰ ਚਾਰ ਕੁਇੰਟਲ ਸਮਾਨ ਤੋਂ ਵੱਧ ਹੈਲੀਕਾਪਟਰ 'ਚ ਚੜ੍ਹ ਨਹੀਂ ਸਕਦਾ, ਤੇ ਜੇ ਚਾਰ ਕੁਇੰਟਲ ਸਮਾਨ ਨਾਲ ਕਿੰਨੇ ਕੁ ਲੋਕਾਂ ਨੂੰ ਉਹ ਸਮਾਨ ਦਿੱਤਾ?
ਕਹਿੰਦੇ ਮੈਂ ਤਾਂ ਕਹਿੰਦੇ ਮੈਂ ਹੂੰ ਹੂੰ ਹੂੰ
ਇਹ ਦਸ ਬਾਰਾਂ ਘੰਟੇ ਉੱਥੇ ਜਹਾਜ਼ ਖੜਾ ਰਿਹਾ ਤੇ ਇੱਕ ਵਾਰੀ ਜਹਾਜ਼ ਦੀ ਉਡਾਨ ਭਰੀ, ਉਹ ਆਟਾ ਜੇ ਪੰਜ ਕਿਲੋ ਤਿੰਨ ਕਿਲੋ ਇੱਕ ਪਊਆ ਤੇਲ ਦਾ, ਇੱਕ ਐਡਾ ਆਟਾ, ਇੰਨੀ ਕੁ ਸਮਾਨ ਉਹ ਲੋਕਾਂ ਦੇ ਸਿਰ 'ਤੇ ਸੁੱਟ ਕੇ ਚਲੇ ਗਏ।
ਹੂੰ ਹੂੰ ਠੀਕ। ਹੂੰ
ਇਸ ਕਰਕੇ ਮੈਂ ਸਮਝਦਾ ਕਿ ਅੱਜ ਉਹਨਾਂ ਨੇ ਬਿਲਕੁਲ ਪਿੱਠ ਦਿਖਾਤੀ ਪੰਜਾਬ ਨੂੰ।
ਠੀਕ ਹੈ। ਉੱਥੇ
ਪੰਜਾਬ ਦੇ ਨਾਲ ਜੇ ਕੋਈ ਖੜਾ ਤਾਂ ਪੰਜਾਬੀ ਖੜੇ ਨੇ ਤੇ ਪੰਜਾਬ ਦੀ ਪਾਰਟੀ ਖੜੀ ਹੈ, ਸ਼੍ਰੋਮਣੀ ਅਕਾਲੀ ਦਲ ਖੜਾ ਹੈ।
ਉੱਥੇ ਹੀ ਸੁਖਬੀਰ ਬਾਦਲ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਨੇ, ਸੁਖਬੀਰ ਬਾਦਲ ਜੀ ਨਜ਼ਰ ਆਉਂਦੇ ਨੇ, ਲੋਕਾਂ ਨੂੰ ਪੈਸੇ ਦਿੰਦੇ, ਠੀਕ ਹੈ, ਲੋਕਾਂ ਨੂੰ ਡੀਜ਼ਲ ਦਿੰਦੇ, ਲੋਕਾਂ ਨੂੰ ਪੈਟਰੋਲ, ਅ, ਅਚਾਰ, ਹਰ ਮਟੀਰੀਅਲ ਦਿੰਦੇ। ਕਿਸ ਤਰ੍ਹਾਂ ਦੇਖਦੇ ਹੋ ਵੀ ਪੰਜਾਬ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੜੇ, ਹੜ੍ਹ ਪੀੜਤਾਂ ਨਾਲ ਜੇ ਲੋੜ ਪਈ ਤਾਂ ਉਹ ਖੜੇ, ਕਿ ਦਿੱਲੀ ਆਏ ਖੜੇ?
ਯਾਰ, ਦਿੱਲੀ ਵਾਲੇ ਖੜਨ ਦਾ ਤਾਂ ਸਵਾਲ ਹੀ ਨਹੀਂ ਰਿਹਾ, ਕਿਉਂਕਿ ਦਿੱਲੀ ਵਾਲੇ ਤਾਂ ਸਾਰੇ ਚੋਰ ਦੇ ਚੋਰ ਦੌੜ ਗਏ, ਫੇਲ ਹੋ ਗਏ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜੇ ਅੱਜ ਕੋਈ ਖੜਾ ਤਾਂ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਖੜੇ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ, ਜਿਹੜੀ ਕਿ ਲੰਗਰ ਪ੍ਰਸ਼ਾਦਾ ਕੱਲੇ ਕੱਲੇ ਘਰ ਤੱਕ ਪਹੁੰਚਾ ਰਹੀ ਹੈ, ਜਿਹੜੀ ਸਿੱਖਾਂ ਦੀ ਸੰਸਥਾ ਹੈ, ਸਾਡੀ ਸਿੱਖ ਜਥੇਬੰਦੀਆਂ ਦੇ ਜਿਹੜੇ ਲੋਕ ਲੀਡਰ ਨੇ ਉਹ ਲੋਕਾਂ ਤੱਕ ਪਹੁੰਚ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਪੰਜਾਬੀਆਂ ਨੂੰ ਇਹ ਕਹਿ ਦਿੱਤਾ ਕਿ ਤੁਹਾਡਾ ਭਰਾ ਜੇ ਹੈਗਾ ਤੇ ਤੁਹਾਡਾ ਭਰਾ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜਾ।
ਹੂੰ
ਜਿੱਥੇ ਜਾਂਦੇ ਨੇ ਹਜ਼ਾਰਾਂ ਲੀਟਰ ਡੀਜ਼ਲ ਦਿੰਦੇ ਨੇ, ਕਿਉਂਕਿ ਡੀਜ਼ਲ ਇਹਦੇ ਵਾਸਤੇ ਦਿੰਦੇ ਨੇ ਕਿ ਬੰਨ ਨਾ ਟੁੱਟ ਸਕਣ, ਬੰਨਾਂ ਨੂੰ ਜੋੜਿਆ ਜਾ ਸਕੇ, ਬੰਨਾਂ ਦਾ ਪ੍ਰਬੰਧ ਸਹੀ ਕੀਤਾ ਜਾ ਸਕੇ ਕਿ ਜਿਹੜੇ ਇਲਾਕੇ ਬਚਦੇ ਨੇ ਉਹਨਾਂ ਨੂੰ ਉਹ ਉੱਜੜ ਨਾ ਜਾਣ।
ਠੀਕ ਹੈ। ਠੀਕ ਹੈ। ਹੂੰ
ਸੋ ਇਸ ਕਰਕੇ ਡੀਜ਼ਲ, ਜਿੱਥੇ ਕਿਤੇ ਕਿਸ਼ਤੀਆਂ ਦੀ ਲੋੜ ਆ ਉੱਥੇ ਕਿਸ਼ਤੀਆਂ, ਜਿੱਥੇ ਕਿਤੇ ਮੈਡੀਕਲ ਦਵਾਈਆਂ ਦੀ ਲੋੜ ਆ ਉੱਥੇ ਮੈਡੀਕਲ ਦਵਾਈਆਂ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿਲ ਖੋਲ੍ਹ ਕੇ ਪੰਜਾਬੀਆਂ ਦੇ ਅੱਗੇ ਰੱਖਿਆ।
ਹੂੰ, ਠੀਕ ਹੈ। ਠੀਕ ਹੈ।
ਤੇ ਟੋਕ ਲੋਕ ਕਹਿੰਦੇ ਨੇ ਕਿ ਟਰੱਕ ਭਰੀ ਫਿਰਦੇ ਨੇ ਨੋਟਾਂ ਦਾ, ਉਹ ਬਿਲਕੁਲ ਸਹੀ ਗੱਲ ਹੈ ਕਿ ਨੋਟਾਂ ਦਾ ਟਰੱਕ ਹੀ ਭਰੀ ਫਿਰਦੇ।
ਹਾਂ, ਉਹ ਜਿਹੜਾ ਇੱਕ ਮ- ਇੱਕ ਮਜ਼ਾਕ ਦਾ ਪਾਤਰ ਬਣੇ ਸੀ, ਭਾਈ ਪ- ਮੈਂ ਟਰੱਕ ਭਰੀ ਬੈਠਾ ਨੋਟਾਂ ਦਾ, ਲਾ ਲਿਓ, ਉਹ ਅੱਜ ਉਹ ਗੱਲ ਸੱਚੀ ਹੁੰਦੀ ਨੇ ਸੱਚੀ।
ਸੱਚੀ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਕੁਝ ਕਹਿੰਦੇ ਰਹੇ ਨੇ ਉਹ ਕਰਕੇ ਦਿਖਾਇਆ।
ਹੂੰ
ਜੇ ਉਹਨਾਂ ਨੇ ਕਿਹਾ ਜੇ ਪਾਣੀ ਵਾਲੀ ਬੱਸ ਕਿਹਾ ਤਾਂ ਚਲਾਈ, ਜੇ ਉਹਨਾਂ ਨੇ ਕਿਹਾ ਕਿ ਸੜਕ ਤੇ ਬੰਬ ਸੁੱਟ ਲਿਓ, ਸੜਕਾਂ ਬਣਾਈਆਂ, ਜੇ ਏਅਰਪੋਰਟ ਕਹੇ ਤਾਂ ਏਅਰਪੋਰਟ ਲਿਆਂਦੇ, ਜੇ ਯੂਨੀਵਰਸਿਟੀਆਂ ਕਹੀਆਂ ਪੰਜਾਬ 'ਚ ਯੂਨੀਵਰਸਿਟੀਆਂ ਲਿਆਂਦੀਆਂ, ਜੇ ਕਾਲਜ ਪੰਜਾਬ 'ਚ ਲਿਆਂਦੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਿਆਂਦੇ, ਜੇ ਸੁਵਿਧਾ ਕੇਂਦਰ, ਸਾਂਝ ਕੇਂਦਰ, ਜਿੰਨੀਆਂ ਸੜਕਾਂ, ਜਿੰਨੇ ਬਿਜਲੀ ਦੇ ਪ੍ਰੋਜੈਕਟ, ਬਿਜਲੀ ਪੈਦਾ ਕਰਨ ਤੋਂ ਲੈ ਕੇ ਬਿਜਲੀ ਦੀਆਂ ਤਾਰਾਂ।
ਉਹਨਾਂ ਨੇ ਪਾਣੀ ਵਾਲੀ ਬੱਸ ਚਲਾਵਾਂਗੇ, ਉਹਨਾਂ ਚਲਾਈ। ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
ਆ ਮੈਂ ਨਾਭੇ 'ਚ ਰਹਿੰਦਾ, ਮੈਂ ਦੋ ਹਜ਼ਾਰ ਨੌ ਦੀ ਗੱਲ ਮੈਨੂੰ ਯਾਦ ਹੈ, ਇੱਥੇ ਮੇਰੇ ਨਾਲ ਹੀ ਘਰ ਸੀਗਾ ਤੇ ਮੇਰੇ ਜਦੋਂ ਮੈਂ ਪਹਿਲੇ ਦਿਨ ਆ ਕੇ ਰਾਤ ਰਿਹਾ ਤਾਂ ਸਾਰੇ ਬਿਜਲੀ ਦੇ ਸ਼ਾਰਟ ਉੱਡ ਗਏ।
ਹੂੰ ਠੀਕ ਹੈ ਜੀ। ਹੂੰ
ਮੈਂ ਜਦੋਂ ਆਪਣਾ ਏਸੀ ਔਨ ਕੀਤਾ, ਉਸ ਤੋਂ ਬਾਅਦ ਟੋਟਲ ਮੈਂ ਨਾਭੇ ਦੀ ਗੱਲ ਕਹਿਣ ਲੱਗਿਆ, ਛੇ ਗ੍ਰਿਡ ਬਿਜਲੀ ਦੇ ਬਣਾ ਕੇ ਦਿੱਤੇ, ਸੜਕਾਂ ਬਣਾ ਕੇ ਦਿੱਤੀਆਂ, ਸਾਂਝ ਕੇਂਦਰ ਬਣਾ ਕੇ ਦਿੱਤੇ, ਸਕੂਲ ਅਪਗ੍ਰੇਡ ਕੀਤੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਹ ਸਾਰੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ। ਆਹ ਪਿਛਲੇ ਨੌ ਸਾਲਾਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਕਾਂਗਰਸ ਵਾਲੇ ਇੱਕ ਨਿਸ਼ਾਨੀ ਦੱਸਣ ਜਿਹੜਾ ਉਹਨਾਂ ਕੰਮ ਕੀਤਾ ਹੋਵੇ।
ਠੀਕ ਹੈ ਜੀ।
ਤੇ ਆਹ ਜਿਹੜੀ ਆ ਭਗਵੰਤ ਮਾਨ ਝੂਠਾਂ ਦੀ ਸਰਕਾਰ, ਇਹ ਤਾਂ ਕੋਈ ਕੰਮ ਦੱਸ ਹੀ ਨਹੀਂ ਸਕਦੇ।
ਹੂੰ ਹੂੰ
ਪਰ ਜੇ ਇਹਨਾਂ ਦੇ ਨੁਕਸਾਨ ਗਿਣੀਏ ਤਾਂ ਪੰਜਾਬ ਅੱਜ ਅਠਾਰ੍ਹਵੇਂ ਵੀਹਵੇਂ ਜਗ੍ਹਾ ਤੇ ਜਾ ਕੇ ਖੜ ਗਿਆ, ਜਿਹੜਾ ਇਕਨੋਮੀ ਵਿੱਚ ਇੱਕ ਇੱਕ ਨੰਬਰ ਤੇ ਹੁੰਦਾ ਸੀ।
ਹੂੰ ਹੂੰ
ਅੱਜ ਪੰਜਾਬ ਬਰਬਾਦ ਹੋ ਗਿਆ।
ਠੀਕ ਹੈ।
ਪੰਜਾਬ ਦੇ ਵਿੱਚ ਤਾਨਾਸ਼ਾਹੀ ਦਾ ਰਾਜ ਹੈ, ਪੰਜਾਬ ਦੇ ਵਿੱਚ ਕੋਈ ਰਾਜ ਨਹੀਂ, ਜੰਗਲ ਹੈ।
ਹੂੰ ਇਹ ਸਨ ਸਾਡੇ ਨਾਲ ਨਾਭਾ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਸ਼੍ਰੋਮਣੀ ਅਕਾਲੀ ਦਲ ਤੋਂ। ਫਿਰ ਮਿਲਾਂਗੇ, ਫਿਰ ਗੱਲ ਕਰਾਂਗੇ। ਨਮਸਕਾਰ।